Rajvir Jawanda ਦਾ ਭੁਲੇਖਾ ਪਾਉਂਦੇ ਮੁੰਡੇ ਨੂੰ ਦੇਖ ਮਾਤਾ ਦੀਆਂ ਨਿਕਲੀਆਂ ਭੁੱਬਾਂ, ਲੇਕਿਨ ਜਦ ਆਵਾਜ਼ ਸੁਣੀ ਅਤੇ ਪਤਨੀ ਨੇ ਦੇਖਿਆ ਤਾਂ ਉੱਡ ਗਏ ਸਭ ਦੇ ਹੋਸ਼। ਜੀ ਹਾਂ, ਜਿੱਥੇ ਕਿ ਰਾਜਵੀਰ ਜਵੰਦਾ ਦਾ ਦੁੱਖ ਜਿਹੜਾ ਹੈ ਬਹੁਤ ਵੱਡਾ ਦੁੱਖ ਹੈ ਪਰਿਵਾਰ ਦੇ ਲਈ ਤੇ ਰਾਜਵੀਰ ਜਵੰਦਾ ਨੂੰ ਭੁਲਾਉਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਵਾਲੀ ਗੱਲ ਹੈ, ਜਿੱਥੇ ਕਿ ਬੱਚਿਆਂ ਨੂੰ ਹੌਸਲਾ ਦੇਣਾ ਪਵੇਗਾ ਤੇ ਸਭ ਤੋਂ ਵੱਧ ਉਹਨਾਂ ਬੱਚਿਆਂ ਨੂੰ ਜਿਹੜੀ ਹੈ ਕਮੀ ਮਹਿਸੂਸ ਹੋਵੇਗੀ। ਸਾਰੀ ਜ਼ਿੰਦਗੀ ਉਹਨਾਂ ਬੱਚਿਆਂ ਨੂੰ ਜਿਹੜਾ ਹੈ ਆਪਣੇ ਪਿਤਾ ਦਾ ਸਦਮਾ ਜ਼ਰੂਰ ਪਰੇਸ਼ਾਨ ਕਰੇਗਾ, ਕਿਉਂਕਿ ਛੋਟੀ ਉਮਰੇ ਪਿਤਾ ਦਾ ਸਾਇਆ ਸਿਰ ਤੋਂ ਉੱਠ ਜਾਣਾ ਬਹੁਤ ਹੀ ਵੱਡੀ ਗੱਲ ਹੈ। ਜਿਹੜੇ ਦੁੱਖ ਨੂੰ ਸਮਝਦੇ ਨੇ ਉਹ ਇਸ ਗੱਲ ਨੂੰ ਜਾਣਦੇ ਵੀ ਨੇ। ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦੇ ਜਾਣ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਨੂੰ ਤੇ ਜਿੱਥੇ ਘਾਟਾ ਪਿਆ ਹੀ ਹੈ, ਉੱਥੇ ਹੀ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਤੇ ਪਰਿਵਾਰ ਦੇ ਨਾਲ ਜਿੱਥੇ ਕਿ ਹਰ ਕੋਈ ਭਾਵੇਂ ਦੁੱਖ ਸਾਂਝਾ ਕਰ ਰਿਹਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੀ ਜੋ ਅਸਲ ਸਥਿਤੀ ਹੈ ਉਹ ਬਹੁਤ ਹੀ ਗੰਭੀਰ ਹੈ, ਕਿਉਂਕਿ ਮਾਤਾ ਜਿਹੜੀ ਹੈ ਪਹਿਲਾਂ ਆਪਣੇ ਪਤੀ ਨੂੰ ਖੋ ਚੁੱਕੀ ਹੈ ਤੇ ਹੁਣ ਆਪਣੇ ਇਕਲੌਤੇ ਪੁੱਤ ਨੂੰ ਖੋ ਚੁੱਕੀ ਹੈ, ਜਿਸ ਤੋਂ ਬਾਅਦ ਮਾਤਾ ਦਾ ਬਹੁਤ ਜ਼ਿਆਦਾ ਜਿਹੜਾ ਹੈ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ ਤੇ ਰਾਜਵੀਰ ਜਵੰਦਾ ਦੇ ਬੱਚੇ ਤੇ ਉਹਨਾਂ ਦੀ ਪਤਨੀ ਜਿਹੜੇ ਨੇ ਕਾਫੀ ਲੋ ਫੀਲ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਆਏ ਦਿਨ ਸੋਸ਼ਲ ਮੀਡੀਆ ਤੇ ਜਿਹੜੀਆਂ ਖਬਰਾਂ ਨੇ ਉਹ ਵਾਇਰਲ ਹੁੰਦੀਆਂ ਨੇ, ਜਿਸ ਦੇ ਵਿੱਚ ਰਾਜਵੀਰ ਜਵੰਦਾ ਵਰਗੇ ਦਿਖਣ ਵਾਲੇ ਕੁਝ ਨੌਜਵਾਨ ਜਿਹੜੇ ਨੇ ਨਜ਼ਰ ਆਉਂਦੇ ਨੇ। ਇੱਕ ਨੌਜਵਾਨ ਤੇ ਅਜਿਹਾ ਆ ਜਿਸ ਨੂੰ ਰਾਜਵੀਰ ਜਵੰਦਾ ਦਾ ਭਾਈ ਵੀ ਸੋਸ਼ਲ ਮੀਡੀਆ ਤੇ ਕਿਹਾ ਜਾ ਰਿਹਾ ਹੈ, ਜਦ ਕਿ ਉਹ ਸੋਸ਼ਲ ਮੀਡੀਆ ਤੇ ਰਾਜਵੀਰ ਜਵੰਦਾ ਦਾ ਭਾਈ ਨਹੀਂ ਹੈ। ਫਿਲਹਾਲ ਉਸ ਦੀ ਸ਼ਕਲ ਜਿਹੜੀ ਹੈ ਥੋੜੀ ਬਹੁਤ ਰਾਜਵੀਰ ਜਵੰਦਾ ਦੇ ਨਾਲ ਮੈਚ ਖਾਂਦੀ ਹੈ, ਪਰ ਕੁਝ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਿਹੜੀ ਹੈ ਇਹ ਗੱਲ ਬਿਲਕੁਲ ਕਹੀ ਗਈ ਹੈ। ਸੋ ਆਖਰ ਇਹ ਗੱਲ ਜਿਹੜੀ ਹੈ ਮੈਨੂੰ ਜਿੱਥੇ ਸੋਸ਼ਲ ਮੀਡੀਆ ਤੇ ਸਮਝ ਲੱਗੀ ਹੈ ਕਿ ਆਖਰ ਕੁਝ ਲੋਕਾਂ ਦੇ ਵੱਲੋਂ ਇਹ ਗਲਤ ਫਹਿਮੀ ਨੂੰ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਉਹ ਰਾਜਵੀਰ ਜਵੰਦਾ ਦਾ ਭਾਈ ਹੈ। ਸੋ ਕੋਈ ਕਹਿ ਰਹੇ ਨੇ ਕਿ ਉਹ ਰਿਸ਼ਤੇਦਾਰੀ ਦੇ ਵਿੱਚੋਂ ਹੈ, ਜਦ ਕਿ ਸੱਚਾਈ ਜਿਹੜੀ ਹੈ ਇਸ ਤੋਂ ਉਲਟ ਹੀ ਹੈ। ਉਸ ਮੁੰਡੇ ਦਾ ਜਿਹੜਾ ਹੈ ਭੁਲੇਖਾ ਜ਼ਰੂਰ ਪੈਂਦਾ ਹੈ ਤੇ ਉਹ ਕਹਿੰਦਾ ਹੈ ਮੈਂ ਰਾਜਵੀਰ ਜਵੰਦਾ ਦਾ ਫੈਨ ਹਾਂ ਤੇ ਬਿਲਕੁਲ ਮੈਂ ਆਪਣੀ ਦਿੱਖ ਨੂੰ ਜਿਹੜਾ ਹੈ ਉਹਨਾਂ ਵਰਗਾ ਹੀ ਬਣਾ ਲਿਆ ਹੈ। ਜਿਸ ਤਰ੍ਹਾਂ ਕਿ ਐਮੀ ਵਿਰਕ ਵਰਗਾ ਦਿਖਣ ਵਾਲਾ ਇੱਕ ਨਿਹਾਲ ਸਿੰਘ ਨੌਜਵਾਨ ਜਿਹੜਾ ਕਿ ਰਾਜਸਥਾਨ ਦਾ ਆ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਐਮੀ ਵਿਰਕ ਦਾ ਸਭ ਤੋਂ ਵੱਡਾ ਫੈਨ ਹੈ, ਤੇ ਉਸਨੇ ਵੀ ਕਿਹਾ ਹੈ ਕਿ ਮੇਰਾ ਰਿਸ਼ਤਾ ਤੇ ਕੋਈ ਨਹੀਂ ਪਰ ਮੈਂ ਇੱਕ ਫੈਨ ਹਾਂ ਤੇ ਸ਼ੁਰੂ ਤੋਂ ਬਚਪਨ ਤੋਂ ਹੀ ਜਿੱਥੇ ਐਮੀ ਵਿਰਕ ਨੂੰ ਮੈਂ ਬਿਲਕੁਲ ਨੇੜਿਓਂ ਵੇਖਿਆ ਤੇ ਉਹਨਾਂ ਵਰਗੀ ਸ਼ਕਲ ਜਿਹੜੀ ਹੈ ਬਿਲਕੁਲ ਮੇਰੀ ਬਣ ਚੁੱਕੀ ਹੈ। ਸੋ ਆਖਰ ਜੇ ਗੱਲ ਕਰੀਏ ਤਾਂ ਰਾਜਵੀਰ ਜਵੰਦਾ ਦਾ ਵੀ ਸਿਰਫ ਇਹੋ ਹੀ ਹਾਲ ਹੈ। ਸੋ ਆਖਰ ਮਾਤਾ ਅੱਜ ਵੀ ਜੇ ਕਿਤੇ ਰਾਜਵੀਰ ਜਵੰਦਾ ਦੀ ਤਸਵੀਰ ਨੂੰ ਜਾਂ ਕੋਈ ਵੀਡੀਓ ਨੂੰ ਜਾਂ ਫੋਨ ਦੇ ਉੱਪਰ ਜਾਂ ਫਿਰ ਟੀਵੀ ਦੇ ਉੱਪਰ ਕਿਤੇ ਵੇਖਦੇ ਨੇ ਤੇ ਮਾਤਾ ਦੀਆਂ ਭੁੱਬਾਂ ਨਿਕਲ ਜਾਂਦੀਆਂ ਨੇ, ਪਰ ਅਜਿਹੀਆਂ ਅਫਵਾਹਾਂ ਨੂੰ ਸੁਣ ਕੇ ਮਾਤਾ ਦਾ ਕੀ ਹਾਲ ਹੁੰਦਾ ਹੋਏਗਾ, ਸੋ ਆਪਾਂ ਅੰਦਾਜ਼ਾ ਜਿਹੜਾ ਹੈ ਲਗਾ ਸਕਦੇ ਹਾਂ। ਤੁਹਾਨੂੰ ਦੱਸ ਦਈਏ ਕਿ ਮਾਤਾ ਜਿਹੜੀ ਹੈ ਅੱਜ ਵੀ ਆਪਣੇ ਪੁੱਤਰ ਦੀ ਆਵਾਜ਼ ਨੂੰ ਉਡੀਕ ਰਹੀ ਹੈ, ਭਾਵੇਂ ਕਿ ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ ਉਸ ਦੀ ਆਵਾਜ਼ ਜਿਹੜੀ ਹੈ ਬਰਕਰਾਰ ਹੈ, ਪਰ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਹੁਣ ਵਿਚਕਾਰ ਸਾਡੇ ਨਹੀਂ ਰਹੇ ਨੇ ਤੇ ਉਹਨਾਂ ਦੀ ਓਰੀਜਨਲ ਤੇ ਆਪਾਂ ਕਹਿ ਲਈਏ ਵੀ ਦਿਲ ਨੂੰ ਸਕੂਨ ਦੇਣ ਵਾਲੀ ਆਵਾਜ਼ ਜਿਹੜੀ ਹੈ ਬਿਲਕੁਲ ਵੀ ਨਹੀਂ ਮਿਲੇਗੀ। ਆਖਰਕਾਰ ਪਰਿਵਾਰ ਨੂੰ ਉਸ ਚੀਜ਼ ਦਾ ਸਭ ਤੋਂ ਵੱਡਾ ਦੁੱਖ ਲੱਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਤਨੀ ਨੇ ਦੇਖਿਆ ਹੈ ਤਾਂ ਸਭ ਦੇ ਹੀ ਹੋਸ਼ ਉੱਡ ਗਏ। ਤੋਂ ਜਦੋਂ ਸੋਸ਼ਲ ਮੀਡੀਆ ਤੇ ਅਜਿਹੀਆਂ ਖਬਰਾਂ ਨੂੰ ਸੁਣਿਆ, ਪਰ ਤੁਹਾਨੂੰ ਦੱਸ ਦਈਏ ਕੁਝ ਲੋਕਾਂ ਦੇ ਵੱਲੋਂ ਅਜਿਹੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਜਿਸ ਦਾ ਮਤਲਬ ਜਿਹੜਾ ਹੈ ਸਾਫ਼ ਹੈ ਕਿ ਆਖਰ ਰਾਜਵੀਰ ਜਵੰਦਾ ਦੇ ਨਾਲ ਜੁੜੇ ਹੋਏ ਕੁਝ ਲੋਕ ਜਿਹੜੇ ਨੇ ਉਹ ਬਿਲਕੁਲ ਆਪਣਾ ਫੇਮ ਖੱਟਣ ਦੇ ਲਈ ਅਜਿਹੀਆਂ ਚੀਜ਼ਾਂ ਨੂੰ ਪ੍ਰਚਾਰ ਕਰ ਰਹੇ ਨੇ, ਜਦ ਕਿ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਸੱਚਾਈ ਕੋਈ ਨਹੀਂ ਹੈ। ਰਾਜਵੀਰ ਜਵੰਦਾ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਅੱਜ ਵੀ ਉਡੀਕ ਕਰ ਰਹੇ ਨੇ ਆਪਣੇ ਪੁੱਤਰ ਦੀ, ਆਪਣੇ ਪਤੀ ਦੀ, ਆਪਣੇ ਪਿਤਾ ਦੀ, ਬੱਚੇ, ਪਰ ਆਖਰ ਰਾਜਵੀਰ ਜਵੰਦਾ ਉਸ ਦੁਨੀਆ ਦੇ ਵਿੱਚ ਚਲੇ ਗਏ ਨੇ ਜਿੱਥੋਂ ਅੱਜ ਤੱਕ ਕੋਈ ਕਦੇ ਵਾਪਸ ਨਹੀਂ ਮੁੜਿਆ। ਪਰ ਸੋਸ਼ਲ ਮੀਡੀਆ ਤੇ ਗਲਤ ਅਫਵਾਹਾਂ ਫੈਲਾਉਣ ਵਾਲੇ ਲੋਕਾਂ ਨੂੰ ਥੋੜ੍ਹੀ ਬਹੁਤੀ ਸਮਝ ਜਿਹੜੀ ਹੈ ਜ਼ਰੂਰ ਕਰਨੀ ਚਾਹੀਦੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।